ਸੋਨੇ ਦੀਆਂ ਕੀਮਤਾਂ ਨੂੰ ਲੈ ਕੇ Social Media ਤੇ ਲਗਾਤਾਰ ਟਰੋਲ ਹੋ ਰਹੀਆਂ ਗਲਤ ਕੀਮਤਾਂ ਨੂੰ ਲੈ ਕੇ ਸਰਾਫਾ ਕਾਰੋਬਾਰੀਆਂ ਦੇ ਵੱਲੋਂ ਲੁਧਿਆਣੇ ਦੇ ਵਿੱਚ ਪੱਤਰਕਾਰ ਵਾਰਤਾ ਕਰਵਾਈ ਗਈ ਹੈ। ਦੱਸ ਦਈਏ, ਲੁਧਿਆਣਾ ਸਰਾਫਾ ਕਾਰੋਬਾਰੀਆਂ ਦੇ ਵੱਲੋਂ ਲੁਧਿਆਣੇ ਦੇ ਵਿੱਚ ਪੱਤਰਕਾਰ ਵਾਰਤਾ ਕਰਕੇ ਮੁੱਖ ਮੰਤਰੀ ਪੰਜਾਬ ਦੇ ਕੋਲੋਂ ਮੰਗ ਕੀਤੀ ਗਈ ਹੈ ਕਿ Social Media ਤੇ ਗਲਤ ਪੋਸਟਾਂ ਪਾਉਣ ਵਾਲਿਆਂ ਖਿਲਾਫ ਬਣਦੀ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਉਹਨਾਂ ਇਹ ਵੀ ਦੱਸਿਆ, Social Media ਤੇ ਕੁਝ ਲੋਕਾਂ ਦੇ ਵੱਲੋਂ ਲਗਾਤਾਰ ਇਹ ਦੱਸਿਆ ਜਾ ਰਿਹਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੇ ਭਾਅ ਇੱਕਦਮ ਡਿੱਗਣ ਵਾਲੇ ਨੇ, ਜਿਹਨੂੰ ਲੈ ਕੇ ਸਰਾਫਾ ਕਾਰੋਬਾਰੀਆਂ ਦੇ ਕੰਮ ਤੇ ਬਹੁਤ ਅਸਰ ਪਿਆ ਹੈ। ਸੋ ਸਰਾਫਾ ਕਾਰੋਬਾਰੀਆਂ ਦਾ ਕਹਿਣਾ ਹੈ, ਸਾਡਾ ਕਾਰੋਬਾਰ ਬੰਦ ਹੋਣ ਦੀ ਕਗਾਰ ਤੇ ਹੈ, ਸੋ ਇਹਨਾਂ ਉੱਤੇ ਨੱਥ ਪਾਈ ਜਾਵੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹੈ ਜੀ ਅਨੀਸ਼ ਪੁਰੀ।
ਅੱਛਾ, ਕੀ ਕੰਮ ਕਰਦੇ ਹੋ?
ਮੈਂ ਸਰ ਸਰਾਫਾ ਵਪਾਰੀ ਹਾਂ ਜੀ।
ਅੱਛਾ, ਇਸ ਲਈ ਸੋਨੇ ਦੇ ਭਾਅ ਨੂੰ ਲੈ ਕੇ ਜਿਹੜੇ ਇਸ ਲਈ ਮਾਰਕੀਟ ਦੇ ਵਿੱਚ ਪੈਨਿਕ ਕ੍ਰੀਏਟ ਹੋਇਆ ਹੈ, ਇਸ ਚੀਜ਼ ਨੂੰ ਲੈ ਕੇ ਇਸ ਲਈ ਸਰਾਫਾ ਬਾਜ਼ਾਰ ਦੇ ਵਿੱਚ ਜਿਹੜੇ ਵਪਾਰੀ ਆ, ਉਹ ਕੀ ਮਹਿਸੂਸ ਕਰ ਰਿਹਾ ਹੈ?
ਸਰ, ਵਪਾਰੀ ਤਾਂ ਜੀ ਇਹੀ ਮਹਿਸੂਸ ਕਰ ਰਿਹਾ, ਇਹ ਜਿਹੜਾ Social Media ਦੇ ਉੱਤੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਕਿ ਸੋਨਾ 50,000 ਹੋ ਜੂ, 60,000 ਹੋ ਜੂ, ਇਹ ਇੱਦਾਂ ਕੁਝ ਵੀ ਨਹੀਂ ਹੈ ਜੀ। ਜੋ ਅੱਜ ਵੀ ਕਰੰਟ ਸਿਚੁਏਸ਼ਨ ਹੈ ਮਾਰਕੀਟ ਦੀ, ਅੱਜ ਵੀ ਜੋ ਰੇਟ ਹੈ ਉਹ 89,000 ਦੇ ਕਰੀਬ ਹੈ। ਔਰ ਇੱਦਾਂ ਨਹੀਂ ਹੈ ਕਿ 60,000 ਹੋ ਜਾਊਗਾ, ਕਿਉਂਕਿ ਇੰਟਰਨੈਸ਼ਨਲ ਰੇਟ ਚੱਲਦਾ ਜੀ। ਇਹ ਇੰਟਰਨੈਸ਼ਨਲ ਥੋੜ੍ਹਾ ਬਹੁਤ ਉੱਪਰ ਥੱਲੇ ਡੇਲੀ ਹੁੰਦਾ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। 1000, 2000, 3000 ਰੁਪਈਆ ਉੱਪਰ ਥੱਲੇ ਮਾਰਕੀਟ ਚੱਲਦੀ ਹੀ ਰਹਿੰਦੀ ਆ। ਪਰ ਪਤਾ ਨਹੀਂ Social Media 'ਤੇ ਇੰਨਾ ਜ਼ਿਆਦਾ ਕਿਉਂ ਇਹਦਾ ਅਫਵਾਹ ਫੈਲਾਈ ਜਾ ਰਹੀ ਹੈ ਬਾਰ-ਬਾਰ ਕਿ ਲੋਕੀ ਬਹੁਤ ਜ਼ਿਆਦਾ ਉਹਦੇ ਨਾਲ ਪੈਨਿਕ ਹੋ ਰਹੇ ਆ।
ਇਹਦੇ ਨਾਲ ਤੁਹਾਡੇ ਕੰਮ ਤੇ ਕਿੰਨਾ ਫਰਕ ਪੈ ਰਿਹਾ?
ਸਰ, ਸਾਡੇ ਕੰਮ 'ਤੇ ਜੀ ਬਹੁਤ ਫਰਕ ਪੈ ਰਿਹਾ। ਵਿਹਲੇ ਬੈਠੇ ਆ ਜੀ ਸਾਰੇ ਦੁਕਾਨਦਾਰ ਹੀ, ਕੰਮ ਹੀ ਨਹੀਂ ਆ ਰਿਹਾ ਕੋਈ। ਜਿਨ੍ਹਾਂ ਦੇ ਆਰਡਰ ਸੀ ਜੁਐਲਰੀ ਦੇ, ਉਹਨਾਂ ਨੇ ਵੀ ਸਾਰਿਆਂ ਨੇ ਕੰਮ ਰੋਕ ਦਿੱਤਾ। ਹਰ ਕੋਈ ਇਸ ਟਾਈਮ ਵੇਚਣ ਦੀ ਸੋਚ ਰਿਹਾ ਕਿ ਵੇਚ ਦਈਏ, ਜਦੋਂ ਸਸਤਾ ਹੋਊਗਾ ਫਿਰ ਬਾਏ ਕਰ ਲਾਂਗੇ, ਜੋ ਕਿ ਪੋਸੀਬਲ ਹੀ ਨਹੀਂ ਹੈ।
ਤੇ ਇਹ ਮਾਲੀ ਹਾਲਤ ਮਤਲਬ ਕਿ ਇਸ ਲਈ ਤੁਹਾਡੀ ਫਿਰ ਖਰਾਬ ਹੋ ਰਹੀ?
ਸਰ, ਹੁਣ ਹਰ ਦੁਕਾਨਦਾਰ ਦੇ ਕੋਲ ਥੋੜ੍ਹੀ ਜਿਹੀ ਪੂੰਜੀ ਹੁੰਦੀ ਹੈ। ਹੁਣ ਜੇ ਸਾਰੇ ਵੇਚਣ ਹੀ ਆ ਜੂਗੇ, ਬੰਦਾ ਕਿੰਨਾ ਕੁ ਬਾਏ ਕਰ ਲਏਗਾ? ਕਿਉਂਕਿ ਅੱਗੇ ਵੀ ਤਾਂ ਉਹਦਾ ਸਰਕੂਲੇਸ਼ਨ ਹੋਣੀ ਚਾਹੀਦੀ ਹੈ ਨਾ। ਜਦ ਅੱਗੇ ਕੋਈ ਬਾਏ ਨਹੀਂ ਕਰ ਰਿਹਾ, ਅਸੀਂ ਪਰਚੇਜ਼ ਕਿੰਨਾ ਕੁ ਕਰਾਂਗੇ?
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਜੀ ਇਹੀ ਕੋਈ ਅਪੀਲ ਹੈ ਕਿ ਇੰਨਾ ਜ਼ਿਆਦਾ ਪੈਨਿਕ ਕ੍ਰੀਏਟ ਨਾ ਕਰੋ, ਕਿਉਂਕਿ ਅੱਜ ਤੱਕ ਤੁਸੀਂ ਰਿਕਾਰਡ ਦੇਖ ਲਓ, ਸੋਨਾ ਹਮੇਸ਼ਾ ਟਾਈਮ ਟੂ ਟਾਈਮ ਵੱਧਦਾ ਗਿਆ। ਇਹ ਨਹੀਂ ਹੈ ਕਿ ਅੱਜ ਜੇ ਸੋਨਾ 90,000 ਰੁਪਈਏ ਹੈ ਤੇ ਕੱਲ੍ਹ 50,000 ਆ ਜਾਊਗਾ। ਇੱਦਾਂ ਦਾ ਨਾ ਕਦੇ ਹੋਇਆ, ਨਾ ਕਦੇ ਹੋਊਗਾ।
ਹਾਂਜੀ, ਇਹ ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵਿਨੇ ਥਾਪਰ ਹੈ ਜੀ ਤੇ ਮੈਂ ਨਿਊ ਸਰਾਫਾ ਬਾਜ਼ਾਰ ਐਸੋਸੀਏਸ਼ਨ ਦਾ ਪ੍ਰਧਾਨ ਹਾਂ।
ਅੱਛਾ।
ਤੇ ਸਾਡੇ ਜਿਹੜੇ ਸੁਨਿਆਰਾ ਭਾਈਚਾਰਾ ਅੱਜ ਇਸ ਕਰਕੇ ਇਕੱਠਾ ਹੋਇਆ ਹੈ ਕਿ ਕੁਝ ਦਿਨਾਂ ਤੋਂ Social Media ਤੇ ਸੋਨੇ ਬਾਰੇ ਬਹੁਤ ਜ਼ਿਆਦਾ ਅਫਵਾਹਾਂ ਫੈਲਾਈ ਜਾ ਰਹੀਆਂ।
ਤੇ ਸੋਨੇ ਦਾ ਰੇਟ ਜੀ 50,000 ਰਹਿ ਜਾਣਾ, ਕਿਤੇ 60,000 ਰਹਿ ਜਾਣਾ। ਤੇ ਉਹਦੇ ਕਰਕੇ ਹੁਣ ਅੱਜ ਕੀ ਹੋ ਰਿਹਾ ਹੈ ਕਿ ਸਾਡੀਆਂ ਦੁਕਾਨਾਂ ਬੰਦ ਕਰਨ ਦੇ ਮਤਲਬ ਨੌਬਤ ਆ ਚੁੱਕੀ ਹੈ, ਕਿਉਂਕਿ ਸੋਨਾ ਵੇਚਣ ਲਈ ਲੋਕੀ ਆ ਰਹੇ ਆ। ਉਹ ਕਹਿੰਦੇ ਜੀ ਸੋਨਾ ਘੱਟ ਜਾਣਾ, ਇਸ ਕਰਕੇ ਸੋਨਾ ਵੇਚਣ ਲਈ। ਸਾਡੇ ਕੋਲ ਸੋਨਾ ਲੈਣ ਦੇ ਹੁਣ ਪੈਸੇ ਵੀ ਖਤਮ, ਕਿ ਅਸੀਂ ਹੁਣ ਦੱਸੋ ਕੀ ਕਰੀਏ? ਇਹ ਅਫਵਾਹ ਜਿਹੜੀਆਂ ਇੰਨੀ ਜ਼ਿਆਦਾ ਫੈਲਾਈ ਜਾਣੀ, ਉਹਦੇ ਕਰਕੇ ਲੋਕੀ ਗੁੰਮਰਾਹ ਹੋ ਰਹੇ ਆ। ਔਰ ਗੁੰਮਰਾਹ ਇਹੋ ਜਿਹੇ ਹੋ ਰਹੇ ਆ ਕਿ ਉਹ ਕਹਿੰਦੇ ਜੀ ਅੱਜ ਸੋਨਾ ਵੇਚ ਦਿਓ, ਕੱਲ੍ਹ ਨੂੰ ਫੇਰ ਖਰੀਦ ਲਵਾਂਗੇ। ਤਾਂ ਉਹ ਅਸੀਂ ਸੁਨਿਆਰਾ ਭਾਈਚਾਰਾ ਇਸ ਕਰਕੇ ਸਰਕਾਰ ਨੂੰ ਦਰਖਾਸਤ ਕਰਨਾ ਚਾਹੁੰਦੇ ਹਾਂ ਕਿ ਭਾਈ ਇਹ ਜਿਹੜੇ ਅਫਵਾਹ ਫੈਲਾ ਰਹੇ ਆ, ਜਾਂ ਤਾਂ ਕੋਈ ਇਹਦੇ ਸੱਚਾਈ ਸਾਬਿਤ ਹੋਵੇ। ਸੱਚਾਈ ਕੋਈ ਨਹੀਂ ਹੈ, ਸਿਰਫ ਅਫਵਾਹਾਂ ਹੈ। ਅਫਵਾਹਾਂ ਜਿਹੜੇ ਫੈਲਾ ਰਹੇ ਆ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਸਾਡਾ ਜਿਹੜਾ ਕੰਮ ਅੱਜ ਡਾਊਨ ਜਾ ਰਿਹਾ, ਇਹਨੂੰ ਬਚਾਇਆ ਜਾ ਸਕੇ। ਕਿਉਂਕਿ ਅਸੀਂ 2-3 ਦਿਨਾਂ ਤੋਂ ਦੇਖ ਰਹੇ ਹਾਂ ਕਿ ਨਾ ਕੋਈ ਸੋਨਾ ਬਾਜ਼ਾਰ 'ਚ ਖਰੀਦਣ ਦੇ ਯੋਗ ਹੈਗਾ, ਨਾ ਅਸੀਂ ਵੇਚ ਪਾ ਰਹੇ, ਕਿਉਂਕਿ ਕੋਈ ਲੈਣ ਆ ਨਹੀਂ ਰਿਹਾ। ਉਹਨਾਂ ਨੂੰ ਡਰ ਹੈ ਕਿ ਜੇ ਅੱਜ ਖਰੀਦਾਂਗੇ ਤਾਂ ਕੱਲ੍ਹ ਘੱਟ ਜਾਣਾ ਭਾਅ। ਇਸ ਕਰਕੇ ਹਰ ਬੰਦਾ ਰੁਕ ਗਿਆ। ਸਾਡਾ ਕਾਰੋਬਾਰ ਬਿਲਕੁਲ ਇਸ ਟਾਈਮ 2-3 ਦਿਨਾਂ ਤੋਂ ਠੱਪ ਪੈ ਰਿਹਾ।
ਅੱਛਾ, ਤੁਹਾਨੂੰ ਕੰਮ ਦਾ ਕਾਫੀ ਐਕਸਪੀਰੀਅੰਸ ਹੈਗਾ।
ਹਾਂਜੀ।
ਪਿਛਲੇ ਹੁਣ ਤੱਕ ਦੇ ਤੁਹਾਡੇ ਕੈਰੀਅਰ ਦੇ ਵਿੱਚ ਕੀ ਇਦਾਂ ਦਾ ਕਦੀ ਕੋਈ ਦੌਰ ਆਇਆ?
ਨਹੀਂ, ਅੱਜ ਤੱਕ ਮੇਰੇ ਕੈਰੀਅਰ 'ਚ ਇੱਦਾਂ ਦਾ ਕਦੇ ਮੋੜ ਨਹੀਂ ਆਇਆ ਕਿ ਸੋਨਾ ਕੋਈ ਖਰੀਦ ਨਹੀਂ ਰਿਹਾ ਇਸ ਟਾਈਮ। ਇਹ ਕਿਉਂ ਖਰੀਦ ਨਹੀਂ ਰਿਹਾ? ਕਿਉਂਕਿ ਹਰ ਬੰਦੇ ਨੂੰ ਡਰ ਪੈ ਗਿਆ। ਦੇਖੋ, ਡਰ ਇੱਕ Social Media ਦੁਆਰਾ ਫੈਲਾਇਆ ਗਿਆ ਔਰ ਇਸ ਡਰ ਨੂੰ ਜਾਣਬੁੱਝ ਕੇ ਕਿ ਸਾਡੇ ਕੰਮ ਤੇ ਅਟੈਕ ਕੀਤਾ ਜਾ ਰਿਹਾ, ਬਸ ਹੋਰ ਕੁਝ ਨਹੀਂ। ਅਸੀਂ ਸਰਕਾਰ ਤੋਂ ਦਰਖਾਸਤ ਕਰਦੇ ਹਾਂ ਕਿ ਘੱਟੋ ਘੱਟ ਇਸ ਅਫਵਾਹ ਨੂੰ ਦਬਾਇਆ ਜਾਵੇ, ਅਫਵਾਹ ਨੂੰ ਫੈਲਾਉਣ ਵਾਲੇ ਬੰਦੇ ਫੜੇ ਜਾਣ।
ਅੱਛਾ, ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ ਵਾ ਕਿ ਸੋਨੇ ਦਾ ਜਿਹੜਾ ਭਾਅ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਘਟੂਗਾ ਜਾਂ ਵਧੂਗਾ?
ਦੇਖੋ, ਸੋਨੇ ਦਾ ਜੋ ਅੱਜ ਤੱਕ ਦੇਖੋ, ਇਹ ਇੰਟਰਨੈਸ਼ਨਲ ਰੇਟ ਚੱਲਦਾ, ਇੰਟਰਨੈਸ਼ਨਲ ਮਾਰਕੀਟ ਦੇ ਹਿਸਾਬ ਨਾਲ ਹੀ ਚੱਲਦਾ। ਇਸ ਟਾਈਮ ਪੂਰੇ ਵਰਲਡ ਦੇ ਵਿੱਚ ਰਿਸੈਸ਼ਨ ਟਾਈਪ ਆਇਆ ਹੋਇਆ ਜਾਂ ਅਮਰੀਕਾ ਨੇ ਕੁਝ ਉਹ ਟੈਰਿਫ ਚੇਂਜ ਕੀਤੇ ਆ, ਉਹਦੇ ਕਰਕੇ ਹੋ ਸਕਦਾ ਮੇ ਬੀ ਸੋਨੇ ਤੇ ਇਦਾਂ ਦਾ, ਪਰ ਉਹਦੇ ਨਾਲ ਜ਼ਿਆਦਾ ਅਫਵਾਹਾਂ ਨਾਲ ਨੁਕਸਾਨ ਜ਼ਿਆਦਾ ਹੋ ਰਿਹਾ।
ਟੈਰਿਫ।
ਜੇ ਐਕਚੁਅਲ 'ਚ ਇਦਾਂ ਦਾ ਕੋਈ ਕੰਮ ਹੁੰਦਾ ਤਾਂ ਉਹ ਸਰੇਆਮ ਪਤਾ ਲੱਗਦਾ ਕਿ ਹਾਂ, ਭਾਅ ਗਿਰ ਰਿਹਾ ਤਾਂ ਗਿਰ ਰਿਹਾ, ਲੇਕਿਨ ਚੱਕਰ ਇਹ ਹੈ ਕਿ ਭਾਅ ਗਿਰਿਆ ਨਹੀਂ ਇੰਨਾ ਜਿੰਨਾ ਅਫਵਾਹਾਂ ਨੇ ਖਰਾਬ ਕਰ ਰਿਹਾ ਕੰਮ।
ਤੇ